ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮਿਲਦੇ ਆ ਜੀ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਕਨਸੈਪਟ ਦੇ ਨਾਲ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ ਇਹ ਆਪਾਂ ਲੈ ਕੇ ਆਏ ਹਾਂ ਰਫਾਈਨ ਦੇ ਸੂਟਾਂ ਦੀ ਪਹਿਲਾ ਪਰ ਰਿਕਵੈਸਟ ਕਰਦੇ ਆ ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵੀਡੀਓ ਲਾਈਕ ਜਰੂਰ ਕਰਿਆ ਕਰੋ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ ਸਟਾਲ ਸੂਟ ਲੈ ਕੇ ਆਏ ਆ ਬਰੀਕ ਪ੍ਰਿੰਟ ਦੇ ਸੂਟ ਹੋਣਗੇ ਆਪਣਾ ਪੇਮੈਂਟ ਦਾ ਮੈਥਡ ਹੈਗਾ ਜਿਹੜਾ ਆਨਲਾਈਨ ਆਨਲਾਈਨ ਪੇਮੈਂਟ ਕਰਕੇ ਤੁਸੀਂ ਕੋਈ ਵੀ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆਂਗੀ ਉਹ ਵੀ ਸਾਡੇ ਤੋਂ ਲੈ ਸਕਦੇ ਹੋਗੇ ਕਿਸੇ ਵੀ ਪ੍ਰਕਾਰ ਦਾ ਪਟਿਕ ਪੀਸ ਤਿਆਰ ਕਰਵਾਉਣਾਗਾ ਆਪਦੀ ਪਸੰਦ ਦਾ ਕਰਵਾਉਣਾਗਾ ਵਰਕ ਮਸ਼ੀਨ ਵਰਕ ਕਰਵਾਉਣਾਗਾ ਜਾਂ ਹੈਂਡ ਵਰਕ ਕਰਵਾਉਣਾ ਹੈਂਡ ਪੇਂਟ ਕਰਵਾਉਣਾ ਕਿਸੇ ਵੀ ਪ੍ਰਕਾਰ ਦਾ ਕਰਵਾਉਣਾ ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋਗੇ ਚਲੋ ਜੀ ਬਹੁਤ ਆ ਟਾਈਮ ਤੁਹਾਡਾ ਨਾ ਲੈਂਦੇ ਹੋਏ ਵਧੀਆ ਦੀ ਸਟਾਰਟਿੰਗ ਦਿਖਾਉਣੀ ਆ ਤੁਹਾਨੂੰ ਅੱਜ ਵਾਲਾ ਫਾਸਟ ਸੂਟ ਜਿਹੜਾ ਕਲਰ ਆਗਾ ਇਹਦਾ ਰੈੱਡ ਰਹਿਣ ਵਾਲਾਗਾ ਬਹੁਤ ਜਿਆਦੇ ਵਧੀਆ ਸੂਟ ਨੇ ਬ੍ਰੀਕ ਪ੍ਰਿੰਟ ਦੇ ਸੂਟ ਨੇ ਇਹ ਵਾਲੇ ਫ੍ਰਿੰਟ ਦਾ ਸਮਰ ਕਲੈਕਸ਼ਨ ਚਾਉਂਦੇ ਹੁੰਦੇ ਨੇ ਜਿਹੜੇ ਆਪਾਂ ਤੁਹਾਨੂੰ ਵਿਂਟਰ ਦੇ ਵਿੱਚ ਦਿਖਾ ਰਹੇ ਹਾਂਗੇ ਕਿਉਂਕਿ ਜਿੰਨੀ ਆਪਾਂ ਹੁਣ ਤੱਕ ਕਲੈਕਸ਼ਨ ਲਾਈ ਆਗੀ ਗੀਲਫਾਈਨ ਦੇ ਸੂਟਾਂ ਦੀ ਚਾਹੇ ਸੌਲਨਨ ਲਈ ਆ ਚਾਹੇ ਵਿਦਾਊਟ ਸੌਲ ਲਈ ਆ ਉਹ ਆਪਾਂ ਵੱਡੇ ਪ੍ਰਿੰਟ ਦੀ ਲਾਈ ਆਗੀ ਕਈ ਮੇਰੇ ਭੈਣਾਂ ਦੇ ਮੈਸੇਜ ਆ ਰਹੇ ਸੀ ਜਿਨ੍ਹਾਂ ਨੂੰ ਰਿਕੁਆਇਰਮੈਂਟ ਸੀਗੀ ਬ੍ਰੀਕ ਪ੍ਰਿੰਟ ਦੀ ਇਸ ਲਈ ਆਪਾਂ ਜੇ ਬ੍ਰੀਕ ਪ੍ਰਿੰਟ ਦੇ ਸੂਟ ਲੈ ਕੇ ਆਏ ਹਾਂਗੇ ਪਹਿਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋ ਰੈੱਡ ਕਲਰ ਦਾ ਸੂਟ ਆ ਵਾ ਬਹੁਤ ਜਿਆਦਾ ਵਧੀਆ ਸਟੱਫ ਆ ਲੂ ਲਾ ਇਹਦੇ ਤੇ ਬਿਲਕੁਲ ਨਹੀਂ ਆਉਣਾ ਕਿਉਂਕਿ ਇਹ ਅਲਫਾਈਨ ਦਾ ਸੂਟ ਨਹੀਂ ਜਿਹੜਾ ਇਹਦੇ ਨਾਲ ਸੌਲ ਰਹਿਣ ਵਾਲਾ ਉਹ ਵੀ ਸੇਮ ਸਟੱਫ ਦਾ ਰਹਿਣ ਵਾਲਾਗਾ ਸੌਲ ਨਹੀਂ ਹੈਗੇ ਸਟਾਲ ਨੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆ ਜਿੰਨੀ ਇੱਕ ਗੱਲਬਾਤ ਹੋਊਗੀ ਸੂਟਾਂ ਦੀ ਆਪਾਂ ਉਨੀ ਹੀ ਤੁਹਾਨੂੰ ਨਾਲ ਦੀ ਨਾਲ ਕਨਫਰਮ ਕਰਾਂਗੇ ਦੇਖ ਸਕਦੇ ਹੋ ਥੋੜਾ ਜਿਹਾ ਪਨਾ ਘਟਾ ਗਏ ਨਾ ਤਾਂ ਸੂਟਾਂ ਦਾ ਲੈਂਥ ਤਾਂ ਪੂਰੀ ਆ ਵੀ ਇਸ ਲਈ ਸਟਾਲ 'ਚ ਆ ਜਾਂਦਾ ਵਾ ਜੇ ਥੋੜਾ ਜਿਹਾ ਪਣਾ ਜ਼ਿਆਦਾ ਹੋਵੇ ਫਿਰ ਇਹ ਸਾਲਵ ਚ ਆਪਾਂ ਸਟਾਲ ਕਹਿ ਕੇ ਤੁਹਾਨੂੰ ਐਦਾਂ ਨਹੀਂ ਕਹਾਂਗੇ ਵੀ ਸਟਾਲ ਹੋਊਗਾ ਆਪਾਂ ਸਾਲਵ ਕਹਿ ਕੇ ਭੇਜ ਦਵਾਂਗੇ ਜਿੰਨੀ ਕ ਗੱਲਬਾਤ ਹੋਊਗੀ ਆਪਾਂ ਤੁਹਾਨੂੰ ਉਨੀ ਕੀ ਦੱਸਾਂਗੇ ਆਪਾਂ ਧੋਖੇ 'ਚ ਰੱਖ ਕੇ ਤੁਹਾਨੂੰ ਤੁਹਾਡੇ ਤੋਂ ਪੇਮੈਂਟ ਨਹੀਂ ਲਵਾਂਗੇ ਆਪਾਂ ਜਿੰਨਾ ਕ ਦਿਖਾਵਾਂਗੇ ਜੇ ਤੁਹਾਨੂੰ ਪਸੰਦ ਹੋਊਗਾ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ ਪਹਿਲਾ ਸੂਟ ਸੀਗਾ ਰੈੱਡ ਕਲਰ ਦਾ ਸੈਕੰਡ ਕਲਰ ਆ ਗਿਆ ਆਪਣੇ ਇਹਦੇ ਕੋਲੇ ਇਹਦੇ ਵਿੱਚ ਮਸਟਰਡ ਮਸਟਰਡ ਕਲਰ ਦਾ ਸੂਟ ਆ ਦੇਖ ਸਕਦੇ ਹੋ ਪਿਓਰ ਮਸਟਰਡ ਹੈਗਾ ਥੋੜਾ ਜਿਹਾ ਵੀਡੀਓ ਦੇ ਵਿੱਚ ਕਲਰ ਸੇਮ ਨਹੀਂ ਆ ਰਿਹਾ ਪਿਓਰ ਮਸਟਰਡ ਕਲਰ ਦਾ ਸੂਟ ਸੇਮ ਸਾਲ ਹੈ ਸਟਾਲ ਹੈ ਇਹਦੇ ਨਾਲ ਰੱਖਿਆ ਹੋਇਆ ਇਹ ਸੂਟ ਵੀ ਆਪਣੇ ਕੋਲੇ ਆਏ ਨੇ ਇਹ ਘੱਟੋ ਘੱਟ 15 ਦਿਨ ਹੋ ਗਏ ਨੇ 10-12 ਪੀਸ ਸੀਗੇ ਇਹ ਆਪਣੇ ਕੋਲੇ ਤਿੰਨ ਚਾਰ ਸੈੱਟ ਚੱਕੇ ਹੋਏ ਸੀਗੇ ਸੇਲ ਵੀ ਆਲਮੋਸਟ ਸਾਰੇ ਹੋ ਗਏ ਨੇ ਪੀਸ ਵੀ ਆਪਣੇ ਕੋਲੇ ਸਿਰਫ ਤਿੰਨ ਹੀ ਬਚੇ ਨੇ ਵੀਡੀਓ ਦੇ ਵਿੱਚ ਲਾਉਣ ਨੂੰ ਕਿਉਂਕਿ ਪਹਿਲਾਂ ਆਪਣੇ ਕੋਲੇ ਹੋਰ ਜਿਹੜੀ ਕਲੈਕਸ਼ਨ ਪਈ ਸੀ ਆਪਾਂ ਉਹਨਾਂ ਦੀ ਨਾਲ ਦੇ ਨਾਲ ਵੀਡੀਓ ਲਈ ਗਏ ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਉਹ 800 ਰਹਿਣ ਲੱਗਾ ਵਿਦ ਸ਼ੇਕਿੰਗ ਅਗਲਾ ਜਿਹੜਾ ਸੂਟ ਆ ਗਿਆ ਇਹਹੀ ਕਲਰ ਦੇ ਇਹੀ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਨੇਵੀ ਬਲੂ ਬਲੂ ਕਲਰ ਦਾ ਸੂਟ ਹੈਗਾ ਇਹ ਇਹਦੇ ਨਾਲ ਸੇਮ ਸਟੌਲ ਰਹਿਣ ਵਾਲਾ ਦਾ ਸੇਮ ਪ੍ਰਿੰਟ ਦਾ ਸਟੌਲ ਰਹਿਣ ਵਾਲਾ ਦਾ ਅਗਲੇ ਜਿਹੜੇ ਸੂਟ ਆ ਗਏ ਇਹ ਵੀ ਆਪਣੇ ਕੋਲੇ ਲਕਾਇੰਟ ਹੀ ਆਏ ਨੇ ਇਹਨਾਂ ਦੇ ਵੀ ਤੁਸੀਂ ਡਿਜ਼ਾਈਨਿੰਗ ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ ਇਹ ਵੀ ਬਹੁਤ ਜਿਆਦਾ ਸੋਹਣੇ ਸੂਟ ਨੇ ਇਹ ਵੀ ਲਫਾਇਨਜੀ ਨੇ ਇਹਨਾਂ ਦੇ ਨਾਲ ਵੀ ਸਟਾਲ ਨੇ ਆਹ ਬਣਾ ਸਟਾਲ ਹੈ ਜਿਹਨਾਂ ਨਾਲ ਰੱਖਿਆ ਹੋਇਆ ਇਹਦਾ ਜਿਹੜਾ ਸਾਲ ਦਾ ਪੰਨਾਗਾ ਦੂਸਰੇ ਸਟਾਲਾਂ ਨਾਲੋਂ ਥੋੜਾ ਜਿਆ ਵੱਡਾਗਾ ये स्टॉ स्टॉलच आज थोडा जेट आहे गा एक हजार रुपयाला ए सॅकंड कलर पहिला आपल्या कोल कलर मस्त सॅकंड कलर आपल्या एवढे लवेंडर सेड लवंडर सेडचा सूट आता सॅकंड ਲਵੈਂਡਰ ਸੇਡ ਆਲਮੋਸਟ ਸਮਰ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਹੈਗਾ ਹਰ ਸੈਟ 'ਚ ਲਵੈਂਡਰ ਸੇਡ ਆ ਰਿਹਾ ਹੈਗਾ ਜਿਹੜੇ ਆਪਾਂ ਪਹਿਲਾਂ ਤੁਹਾਨੂੰ ਗ੍ਰੀਕ ਪ੍ਰਿੰਟ 'ਚ ਦਿਖਾਈ ਨਹੀਂ ਇਹਨਾਂ ਦੇ ਵਿੱਚ ਵੀ ਸੀਗਾ ਉਹ ਆਪਣਾ ਸੇਲ ਹੋ ਗਿਆ ਕਿਉਂਕਿ ਆਪਣੇ ਕੋਲ ਇਹਨਾਂ ਕਸਟਮਰ ਆਪਾਂ WhatsApp ਸਟੇਟਸ 'ਨੂੰ ਲਾਉਣੀ ਹੈ ਆਪਣੇ ਕੋਲ ਕਸਟਮਰ ਬਹੁਤ ਜ਼ਿਆਦਾ ਐਡ ਨੇ ਜਦੋਂ ਆਪਾਂ ਸਟੇਟਸ ਲਾਉਣੀ ਆਂ ਨਾ ਆਪਣੇ ਕਾਫੀ ਕਾਫੀ ਲੈਸਨ ਤਾਂ ਆਪਣੀ ਸਟੇਟਸ 'ਤੇ ਸੇਲ ਹੋ ਜਾਂਦੀ ਹੈ ਵੀ ਤਾਵੜਾ ਰੱਖਿਆ ਹੋਇਆ ਇਹਦੇ ਨਾਲ ਸ਼ਾਲ ਪਹਿਲਾਂ ਨੇ ਸੂਟਾਂ ਦਾ ਰੇਟ ਵੀ ਆਪਾਂ ਤੁਹਾਨੂੰ ਦੱਸਤਾ ਇਹਨਾਂ ਦਾ ਰੇਟ 1000 ਆ ਪਹਿਲਾਂ ਸਿੱਟਾਂ ਦਾ ਰੇਟ ਦੱਸ ਦੋਗੀ ਜਿਹੜੇ ਅਗਲੇ ਦੋ ਸੂਟ ਦਿਖਾਵਾਂਗੇ ਇਹ ਆਪਾਂ ਇੱਕ ਦਿਨ ਵੀਡੀਓ ਲਾਈ ਸੀਗੀ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਬਾਕੀ ਪਏ ਨੇ ਬਾਕੀ ਸੇਲ ਹੋ ਗਏ ਨੇ ਸੇ ਸੂਟ ਆਪਾਂ ਨੇ ਲਾਏ ਸੀਗੇ ਇਹ ਦੇਖ ਸਕਦੇ ਹੋਗੇ ਪਿਓਰ ਵਾਲੀ ਲਫਾਈ ਨਾਲ ਬਹੁਤ ਜ਼ਿਆਦੇ ਵਧੀਆ ਸਟਾਫ ਆਗਾ ਸੇਮ ਬਾਟਮ ਰੱਖੀ ਹੋਈ ਹੈ ਨਾਲ ਤੇ ਸੇਮ ਸ਼ਾਲ ਰੱਖਿਆ ਹੋਇਆ ਇਹ ਸ਼ਾਲ ਆਗਾ ਸਟਾਲ ਨਹੀਂ ਹੈਗਾ ਕੁल्ले-ਡੁੱਲੇ ਸ਼ਾਲ ਨੇ ਇਹ ਦੇਖ ਸਕਦੇ ਹੋਗੇ ਇਹਦੇ ਵਿੱਚ ਸੈਕੰਡ ਕਲਰ ਆਪਣੇ ਕੋਲੇ ਬਚਿਆਗਾ ਗ੍ਰੇ ਇੱਕ ਗ੍ਰੇ ਕਲਰ ਬਚਿਆਗਾ ਇੱਕ ਬੋਟਲ ਗ੍ਰੀਨ ਆ ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗਿਆ ਤੁਸੀਂ ਆਪਣਾ ਆਰਡਰ ਡਾਲ ਕਰਨਾ ਚਾਹੁੰਦੇ ਹੋ ਤਾਂ ਟੈਂਸਰ ਫ੍ਰੀ ਹੋ ਕੇ ਕਰ ਸਕਦੇ ਹੋ ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਲੈਣਾਗਾ ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ ਸਟਿਚਿੰਗ ਲੈਣੀ ਹੈ ਕਿਸੇ ਵੀ ਪ੍ਰਕਾਰ ਦੀ ਉਹ ਵੀ ਲੈ ਸਕਦੇ ਹੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਜਰੂਰ ਕਰਿਓ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਧੰਨਵਾਦ